ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤਵੀਆਂ ਵਿਕਾਊ ਨੇ। ਤਵੀਆਂ ਦਾ ਸਾਈਜ਼ ਹੈ ਦਸ ਬਾਏ ਦਸ, ਸਾਧੂ ਸਿੰਘ ਸੰਗਰੀਏ ਦੀਆਂ ਬਣੀਆਂ ਨੇ, ਦੋ ਹਜ਼ਾਰ ਤੇਈ ਮਾਡਲ, ਨਿਊ ਕੰਡੀਸ਼ਨ, ਰੇਟ ਇੱਕ ਲੱਖ ਨੱਬੇ ਹਜ਼ਾਰ, ਏਰੀਆ ਅਮਲੋਹ, ਫਤਿਹਗੜ੍ਹ ਸਾਹਿਬ। ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਸਾਧੂ ਸਿੰਘ ਸੰਗਰੀਏ ਦੀਆਂ ਬਣੀਆਂ ਤਵੀਆਂ ਇੱਕ ਲੱਖ ਨੱਬੇ ਹਜ਼ਾਰ ਰੁਪਏ ਤੁਸੀਂ ਖਰੀਦ ਸਕਦੇ ਹੋ। ਦੋ ਹਜ਼ਾਰ ਤੇਈ ਮਾਡਲ ਹੈ ਜੀ, ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਇੱਕ ਸੌ ਸੰਤਾਲੀ ਗਜ ਜਗ੍ਹਾ 'ਚ ਬਣਿਆ ਕਾਰਨਰ house ਵਿਕਾਊ ਹੈ ਜੀ, ਨਿਊ ਕੈਂਟ ਰੋਡ, ਗਲੀ ਨੰਬਰ ਤਿੰਨ, ਫਰੀਦਕੋਟ ਸੈਂਟਰ ਮੈਰੀ ਸਕੂਲ ਮੇਨ ਗਲੀ, ਵਧੀਆ ਸੁਸਾਇਟੀ ਹੈ ਜੀ। ਉੱਨੀ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ, ਸਾਰੀਆਂ ਸਹੂਲਤਾਂ ਨੇ। ਬਾਕੀ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਉੱਨੀ ਲੱਖ ਰੁਪਏ ਡਿਮਾਂਡ ਹੈ। ਸਤੱਤਰ ਇੱਕ ਸੌ ਪਚੱਤਰ ਤਿਹੱਤਰ ਇੱਕ ਸੌ ਸਤਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਜੀ। ਚੈਨਲ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਡਬਲ ਟੈਰਾ ਟਰਾਲਾ ਵਿਕਾਊ ਹੈ ਜੀ, ਪੱਚੀ ਟਨ ਵਾਲਾ ਜੈਕ, ਰੇਟ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਜੀ ਕਰਨਾਲ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰਾਲਾ ਹੈ ਜੀ। ਤਿਰਾਸੀ ਨੌ ਸੌ ਅਠਾਸੀ ਚੁਹੱਤਰ ਅੱਠ ਸੌ ਪਚਵੰਜਾ, ਤਿਰਾਸੀ ਨੌ ਸੌ ਅਠਾਸੀ ਚੁਹੱਤਰ ਅੱਠ ਸੌ ਪਚਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਟੈਰਾ ਟਰਾਲਾ ਜਿਹੜਾ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀਆਂ ਚੀਜ਼ਾਂ ਜਿਹੜੀਆਂ ਸੇਲ ਹੋ ਸਕਦੀਆਂ ਨੇ। John Deere ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ tractor ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਏਰੀਆ ਜੀ ਗੋਹਾਣਾ ਹਰਿਆਣਾ। ਤਿਰਾਨਵੇਂ ਜ਼ੀਰੋ ਤਰੇਹਠ ਜ਼ੀਰੋ ਅਠਵੰਜਾ ਸੰਤਾਲੀ ਇਸ ਨੰਬਰ ਤੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ WhatsApp ਕਰ ਸਕਦੇ ਹੋ ਜੀ। ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾਈ ਜਾਊਗੀ ਜੀ। ਇਸ ਨੰਬਰ ਤੇ ਤੁਸੀਂ ਪ੍ਰੋਪਰ ਵੀਡੀਓ ਤੇ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ ਲਾਸਟ, ਨਗਦ ਕੈਸ਼, ਪਹਿਲੇ ਨਾਂ, ਪੰਜ ਸੌ ਘੰਟਾ ਚੱਲੇ ਜੀ। ਏਰੀਆ ਸੰਗਰੂਰ ਹੈ ਜੀ। ਕੰਡੀਸ਼ਨ ਜਮਾ ਓਕੇ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਸੱਤ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ ਅਠਾਨਵੇਂ ਪੰਜ ਸੌ ਸਤਾਸੀ ਜ਼ੀਰੋ ਸੰਤਾਲੀ ਸੰਤਾਲੀ, ਅਠਾਨਵੇਂ ਪੰਜ ਸੌ ਸਤਾਸੀ ਜ਼ੀਰੋ ਸੰਤਾਲੀ ਸੰਤਾਲੀ ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ tractor ਦੋ ਹਜ਼ਾਰ ਤੇਈ ਮਾਡਲ ਲਾਸਟ ਹੈ ਜਿਹੜਾ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ।
ਫਾਰਮ ਟਰੈਕ ਸੱਠ ਟੀ ਵੀਹ tractor ਵਿਕਾਊ ਹੈ ਜੀ, ਪਾਵਰ ਮੈਕਸ ਮਾਡਲ ਦੋ ਹਜ਼ਾਰ ਵੀਹ, ਤੇਰਾਂ ਸੌ ਘੰਟਾ ਚੱਲਿਆ ਜੀ, ਚੌਦਾਂ ਨੌ ਅਠਾਈ ਦੇ ਟਾਇਰ ਨੇ, ਏਰੀਆ ਜੀ ਭਾਦਰਾ ਰਾਜਸਥਾਨ, ਛੇ ਲੱਖ ਵੀਹ ਹਜ਼ਾਰ ਰੁਪਿਆ ਰੇਟ ਰੱਖਿਆ ਗਿਆ, ਚਾਹਵਾਨ ਵੀਰ ਹੀ ਸੰਪਰਕ ਕਰਨ। ਨੰਬਰ ਨੋਟ ਕਰ ਲਓ ਜੀ, ਛਿਆਸੀ ਇੱਕ ਸੌ ਨੱਬੇ ਇਕਵੰਜਾ ਪੰਜ ਸੌ ਸਤਾਰਾਂ, ਛਿਆਸੀ ਇੱਕ ਸੌ ਨੱਬੇ ਇਕਵੰਜਾ ਪੰਜ ਸੌ ਸਤਾਰਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਹੈ ਜਿਹੜਾ ਛੇ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਚਾਹਵਾਨ ਵੀਰ ਹੀ ਸੰਪਰਕ ਕਰਨ, ਇਹਨਾਂ ਵੀਰਾਂ ਦਾ ਕਹਿਣਾ ਜੀ, ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਮਹਿੰਦਰਾ ਯੂਵੋ ਪੰਜ ਸੌ ਪਚੱਤਰ tractor ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਵੀਹ, ਪੰਜ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖਿਆ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ, ਸਾਫ਼ ਕੰਡੀਸ਼ਨ ਦਾ ਤੇ ਬਹੁਤ ਹੀ ਘੱਟ ਚੱਲਿਆ ਹੋਇਆ tractor ਹੈ। ਏਰੀਆ ਮੋਗਾ ਜੀ, ਪੰਜ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਦੋ ਹਜ਼ਾਰ ਵੀਹ ਮਾਡਲ ਹੈ ਜੀ। ਪਚਾਨਵੇਂ ਇੱਕ ਸੌ ਛਿਹੱਤਰ ਚਾਰ ਜ਼ੀਰੋ ਅੱਠ ਦੂਜੇ ਨੰਬਰ ਹੈ ਜੀ, ਚੁਰਾਨਵੇਂ ਛੇ ਸੌ ਉਣਾਹਠ ਤਿੰਨ ਜ਼ੀਰੋ ਅਠੱਤੀ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ ਅਤੇ tractor ਹੈ ਜਿਹੜਾ ਤੁਸੀਂ ਇਸ ਦੀ ਡੀਲ ਕਰ ਸਕਦੇ ਹੋ। John Deere ਤਰਵੰਜਾ ਦਸ tractor ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ, ਪੰਜਾਬ ਨੰਬਰ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਏਰੀਆ ਪਿੰਡ ਦੀਪਗੜ੍ਹ ਬਰਨਾਲਾ, ਰੇਟ ਛੇ ਲੱਖ ਪੈਂਹਠ ਹਜ਼ਾਰ, ਛੇ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਕਹਿਣਾ ਹੈ ਕਿ ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਨੰਬਰ ਸਕਰੀਨ ਤੇ ਹੈ, ਅਠਾਨਵੇਂ ਸੱਤ ਸੌ ਇੱਕੀ ਪੈਂਤੀ ਦੋ ਸੌ ਪੰਜਾਹ, ਅਠਾਨਵੇਂ ਸੱਤ ਸੌ ਇੱਕੀ ਪੈਂਤੀ ਦੋ ਸੌ ਪੰਜਾਹ। ਇਹ ਨੰਬਰ ਤੇ ਫੋਨ ਕਰਕੇ John Deere ਤਰਵੰਜਾ ਦਸ tractor ਦੋ ਹਜ਼ਾਰ ਉੱਨੀ ਮਾਡਲ ਛੇ ਲੱਖ ਪੈਂਹਠ ਹਜ਼ਾਰ ਚ ਖਰੀਦ ਸਕਦੇ ਹੋ। New Holland ਛਪੰਜਾ ਤੀਹ tractor ਵਿਕਾਊ ਆ, ਦੋ ਹਜ਼ਾਰ ਚੌਵੀ ਮਾਡਲ, ਪਚਵੰਜਾ ਘੰਟੇ ਚੱਲਿਆ ਸਿਰਫ, ਯੂਪੀ ਨੰਬਰ, ਸੋਲਾਂ ਲੱਖ ਰੁਪਏ ਰੇਟ ਰੱਖਿਆ ਗਿਆ, ਏਰੀਆ ਬਠਿੰਡਾ। ਸਿਰਫ ਪਚਵੰਜਾ ਘੰਟੇ ਚੱਲਿਆ New Holland ਛਪੰਜਾ ਤੀਹ tractor ਵਿਕਾਊ ਹੈ ਜੀ, ਚੌਵੀ ਮਾਡਲ ਹੈ, ਯੂਪੀ ਨੰਬਰ ਹੈ ਜੀ, ਸੋਲਾਂ ਲੱਖ ਰੁਪਏ ਰੇਟ ਰੱਖਿਆ ਗਿਆ। ਬਠਿੰਡੇ tractor ਖੜਾ ਤੁਸੀਂ ਦੇਖ ਸਕਦੇ ਹੋ। ਇਕਿਆਸੀ ਚਾਰ ਸੌ ਸੱਠ ਅਠਵੰਜਾ ਪੰਜ ਸੌ ਸੱਤਰ ਇਹ ਨੰਬਰ ਹੈ ਵੀਰ ਦਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। jcb ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਉੱਨੀ, ਹਰਿਆਣਾ ਨੰਬਰ, ਏਰੀਆ ਭਾਦਰਾ ਰਾਜਸਥਾਨ, ਰੇਟ ਬਾਈ ਲੱਖ ਰੁਪਏ, ਬਾਈ ਲੱਖ ਰੁਪਏ ਰੇਟ ਰੱਖੇ ਗਿਆ ਜੀ। ਉੱਨੀ ਮਾਡਲ ਹੈ, ਹਰਿਆਣਾ ਨੰਬਰ ਹੈ ਜੀ। ਬਿਆਸੀ ਤਿੰਨ ਸੌ ਬੱਤੀ ਜ਼ੀਰੋ ਤੇਈ ਚੁਹੱਤਰ, ਬਿਆਸੀ ਤਿੰਨ ਸੌ ਬੱਤੀ ਜ਼ੀਰੋ ਤੇਈ ਚੁਹੱਤਰ, ਇਸ ਨੰਬਰ ਤੇ ਫੋਨ ਕਰਕੇ jcb ਦੋ ਹਜ਼ਾਰ ਉੱਨੀ ਮਾਡਲ, ਹਰਿਆਣਾ ਨੰਬਰ, ਬਾਈ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਲਓ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਲੈ ਕੇ ਆਏ ਹਾਂ ਜੀ। ਸਾਢੇ ਤਿੰਨ ਏਕੜ ਕਮਰਸ਼ੀਅਲ ਜ਼ਮੀਨ ਵਿਕਾਊ ਆ, ਨੇੜੇ ਹੁੱਡਾ ਸੈਕਟਰ, N H nine bypass, Fatehabad, rate ਪੰਦਰਾਂ ਕਰੋੜ, ਸੱਤ ਸੌ ਅੱਸੀ foot front, colony, marriage palace, school ਬਣਾਉਣ ਦੇ ਲਈ ਬਹੁਤ ਵਧੀਆ ਜਗ੍ਹਾ ਜੀ। ਜੇ ਕਿਸੇ ਵੀ ਵੀਰ ਨੇ ਕਲੋਨੀ, ਮੈਰਿਜ ਪੈਲੇਸ, ਸਕੂਲ ਬਣਾਉਣ ਦੇ ਲਈ ਇਹ ਵਧੀਆ ਜਗ੍ਹਾ ਜੀ। ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਹੋਵੇ, ਨੰਬਰ ਸਕਰੀਨ ਤੇ ਨੋਟ ਕਰ ਸਕਦੇ ਹੋ, ਨੜਿੰਨਵੇਂ ਨੌਂ ਸੌ ਪੱਚੀ ਸੈਂਤੀ ਪੰਜ ਸੌ ਅਠਾਈ, ਨੜਿੰਨਵੇਂ ਨੌਂ ਸੌ ਪੱਚੀ ਸੈਂਤੀ ਪੰਜ ਸੌ ਅਠਾਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਤਿੰਨ ਏਕੜ ਕਮਰਸ਼ੀਅਲ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜਿਹੜੇ ਵੀਰ ਵਧੀਆ ਕਮੈਂਟ ਕਰਦੇ ਨੇ, ਬਹੁਤ ਸੋਹਣੇ ਕਮੈਂਟ ਆਉਂਦੇ ਨੇ ਕਈ ਵੀਰਾਂ ਦੇ, ਤਾਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਏਦਾਂ ਸਪੋਰਟ ਕਰੋਗੇ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਜੀ, ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਖੇਤੀਬਾੜੀ ਵਾਲੇ ਸੰਦ, ਗੱਡੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ, ਮਕਾਨ, ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਹੈ ਤਾਂ ਕਮੈਂਟਾਂ ਦੇ ਵਿੱਚ ਇੱਕ ਵਾਰ ਜ਼ਰੂਰ ਲਿਖਿਓ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਭੈਣਾਂ ਤੱਕ ਪਹੁੰਚ ਸਕੇ। ਤੁਸੀਂ ਕਿਤੇ ਵੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਫੇਸਬੁੱਕ ਗਰੁੱਪਾਂ ਦੇ ਵਿੱਚ, WhatsApp, ਜਿੱਥੇ ਵੀ ਤੁਹਾਡਾ ਦਿਲ ਕਰੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।